ਸਤਿਗੁਰਾਂ ਦੀ। ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ ਜੀ, ਰਸਨਾ ਪਵਿੱਤਰ ਕਰੋ। ਸਤਿਗੁਰੂ ਜੀ ਨੇ ਰਹਿਮਤ ਕੀਤੀ ਹੈ ਜੋ ਕਿ ਸਾਲਾਨਾ ਗੁਰਮਤਿ ਸਮਾਗਮ ਹਰ ਸਾਲ ਦੀ ਤਰ੍ਹਾਂ ਇਸ ਸਥਾਨ ਤੇ ਬੜੀ ਸ਼ਰਧਾ ਉਤਸ਼ਾਹ ਨਾਲ ਜੋ ਥਿੰਦ ਗੋਤ ਵੱਲੋਂ, ਪਰਿਵਾਰਾਂ ਵੱਲੋਂ ਹਰ ਸਾਲ ਮਨਾਇਆ ਜਾਂਦਾ ਹੈ। ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ। ਸੋ ਮਹਾਰਾਜ ਦੀ ਕਿਰਪਾ ਨਾਲ ਬਾਣੀ ਆਦਿ ਤੋਂ ਮੱਧ, ਮੱਧ ਤੋਂ ਨਿਰਵਿਘਨਤਾ ਸਹਿਤ ਸੰਪੂਰਨਤਾ ਹੋਈ। ਆਰਤੀ ਆਰਤੇ ਦੇ ਕੀਰਤਨ ਹੋਏ, ਅਰਦਾਸ ਸਰਬੱਤ ਦੇ ਭਲੇ ਦੀ ਭਾਈ ਸੇਵਾ ਸਿੰਘ ਜੀ ਉਹਨਾਂ ਵੱਲੋਂ ਹੋਈ। ਮਹਾਰਾਜ ਜੀ ਨੇ ਹੁਕਮਨਾਮਾ ਬਖਸ਼ਿਸ਼ ਕੀਤਾ ਹੈ। ਉਪਰੰਤ ਆਓ ਜੋ ਸਤਿਗੁਰੂ ਜੀ ਨੇ ਸਮਾਂ ਬਖਸ਼ਿਸ਼ ਕੀਤਾ ਹੈ, ਭਾਈ ਮੋਹਨ ਸਿੰਘ ਜੀ ਉਹਨਾਂ ਨੇ ਗੁਰਬਾਣੀ ਕੀਰਤਨ ਦੀ ਹਾਜ਼ਰੀ ਲਗਵਾਈ। ਰਹਿੰਦੇ ਸਮੇਂ ਨੂੰ ਆਪਾਂ ਸਫਲ ਬਣਾਉਣ ਦਾ ਯਤਨ ਕਰੀਏ। ਆਪਾਂ ਸੱਚੇ ਪਾਤਸ਼ਾਹ ਜੀ ਦਾ ਬਚਨ ਪੜ੍ਹਿਆ, ਧੰਨ ਧੰਨ ਸਤਿਗੁਰੂ ਰਵਿਦਾਸ ਪਾਤਸ਼ਾਹ ਜੀ ਦਾ, ਕਿ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਸਭ ਝੂਠ ਦਾ ਪਸਾਰਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ ਅੰਦਰ ਸਾਨੂੰ ਸਮਝਾਉਂਦੇ ਐ, ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਸੱਚੇ ਪਾਤਸ਼ਾਹ ਜੀ ਕਹਿੰਦੇ ਜੋ ਭਗਵਾਨ ਦੀ ਆਰਤੀ ਹੈ ਨਾ, ਹਰ ਸਮੇਂ ਹੋ ਰਹੀ ਹੈ। ਇੱਕ ਸੋਚ ਮਿਲ ਗਈ ਮਹਾਰਾਜ ਦੀ, ਧੰਨ ਗੁਰੂ ਨਾਨਕ ਮਹਾਰਾਜ ਜੀ ਦੀ ਸੋਚ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸੋਚ, ਭਾਵ ਵਿਚਾਰ ਮਿਲ ਗਏ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਆਰਤੀ ਪੜ੍ਹਦੇ ਆ ਨਾ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲ ਆਨਲੋ ਪਵਨ ਚਬਰੋ ਕਰੇ ਸਗਲ ਬਨਰਾਏ ਫੂਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਬਾਜੰਤ ਭੇਰੀ। ਹਰ ਵੇਲੇ ਆਰਤੀ ਹੋ ਰਹੀ ਹੈ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਕਿਰਪਾ ਕਰਦੇ ਨੇ ਕਿ ਮੇਰੀ ਜਿਹੜੀ ਆਰਤੀ ਹੈ ਨਾ, ਮੇਰਾ ਥਾਲ ਕਿਹੜਾ, ਮੇਰਾ ਦੀਵਾ ਕਿਹੜਾ, ਮੇਰਾ ਤੇਲ ਕਿਹੜਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਇੱਕ ਨਾਮ ਹੀ ਦੀਵਾ ਹੈ, ਨਾਮ ਹੀ ਬੱਤੀ ਹੈ, ਨਾਮ ਹੀ ਤੇਲ ਹੈ। ਸੱਚੇ ਪਾਤਸ਼ਾਹ ਜੀ ਹਰ ਵੇਲੇ ਸਾਨੂੰ ਇਹੀ, ਹਰ ਰੋਜ਼ ਆਪਾਂ ਮਹਾਰਾਜ ਦਾ ਬਚਨ ਪੜ੍ਹਦੇ ਆ ਨਾ, ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਹਰ ਵੇਲੇ ਸਮਝਾਉਂਦੇ ਐ, ਅਸੀਂ ਜੋਤ ਜਿਹੜੀ ਬਾਲਦੇ ਆ, ਇਹ ਤੇ ਭਾਈ ਤੇਲ ਵੀ ਘੀ ਵੀ ਮੁੱਕ ਜਾਏਗਾ, ਇਹਦੀ ਬੱਤੀ ਵੀ ਜਲ ਜਾਊਗੀ, ਇਹ ਜੋਤ ਬੁਝ ਵੀ ਜਾਊਗੀ। ਪਰ ਜਿਹੜੀ ਸੱਚੇ ਪਾਤਸ਼ਾਹ ਨੇ ਜੋਤ ਜਗਾਈ ਹੈ ਨਾ, ਇਹ ਜੁਗੋ ਜੁਗ ਬਲਦੀ ਰਹੂਗੀ। ਆਖੋ ਸਤਨਾਮ
ਵਾਹਿਗੁਰੂ।
ਉਹ ਜੋਤ ਕਿਹੜੀ ਹੈ? ਬਾਣੀ। ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਰੱਬ ਦਾ। ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਰੱਬ ਦਾ।
ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਰੱਬ ਦਾ। ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਰੱਬ ਦਾ।
ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਰੱਬ ਦਾ। ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਰੱਬ ਦਾ।
ਵਾ ਵਾ ਵਾ,
ਬਾਣੀ ਹੈ ਸਰੂਪ ਰੱਬ ਦਾ। ਮੇਰੇ ਪਿਆਰੇ, ਬਾਣੀ ਹੈ ਸਰੂਪ ਰੱਬ ਦਾ।
ਬਾਬਾ, ਬਾਣੀ ਹੈ ਸਰੂਪ ਰੱਬ ਦਾ।
ਵਾਹ ਵਾਹ ਵਾਹ, ਬਾਣੀ ਹੈ ਸਰੂਪ ਰੱਬ ਦਾ।
ਵਾਹ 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 ਵਾਹ, ਬਾਣੀ ਹੈ ਸਰੂਪ ਰੱਬ ਦਾ। ਮੇਰੇ ਪਿਆਰੇ, ਬਾਣੀ ਹੈ ਸਰੂਪ ਰੱਬ ਦਾ।
ਬਾਣੀ ਗੁਰੂ ਤੇ ਗੁਰੂ ਹੈ, ਬਾਣੀ ਗੁਰੂ ਹੈ ਬਾਣੀ। ਬਾਣੀ ਹੈ ਸਰੂਪ ਰੱਬ ਦਾ, ਬਾਣੀ ਗੁਰੂ ਤੇ ਗੁਰੂ ਹੈ ਬਾਣੀ। ਬਾਣੀ ਹੈ ਸਰੂਪ ਰੱਬ ਦਾ।
ਗੁਰੂ ਤੇ
ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਰੱਬ ਦਾ।
ਬਾਣੀ ਗੁਰੂ ਤੇ
ਗੁਰੂ ਹੈ ਬਾਣੀ,
ਬਾਣੀ ਹੈ ਸਰੂਪ ਰੱਬ ਦਾ।
ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਰੱਬ ਦਾ। ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਰੱਬ ਦਾ।
ਹਾਂਜੀ, ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਗੁਰਬਾਣੀ ਕਹੈ ਸੇਵਕ ਜਨ ਮਨ ਪ੍ਰਤੱਖ ਗੁਰੂ ਨਿਸਤਾਰੇ।
ਸਾਰੇ।
ਮਹਾਰਾਜ ਕਹਿੰਦੇ ਨੇ, ਜਿਹੜਾ ਬਾਣੀ ਨੂੰ ਪੜ੍ਹੇਗਾ, ਵਿਚਾਰੇਗਾ, ਜਿਹੜਾ ਬਾਣੀ ਦੇ ਲੜ ਲੱਗੂਗਾ, ਬਾਣੀ ਦੇ ਸਹਾਰੇ ਲਏਗਾ, ਇਹ ਪ੍ਰਤੱਖ ਸਤਿਗੁਰੂ ਉਸ ਸਿੱਖ ਨੂੰ ਮਹਾਰਾਜ ਤਾਰਦੇ ਹਨ। ਉਹ ਸਿੱਖ ਕਦੇ ਨਹੀਂ ਡੁੱਬਦਾ ਜਿਹੜਾ ਗੁਰੂ ਦਾ ਬਣ ਜਾਂਦਾ ਹੈ। ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਸੀਰ ਗੋਬਰਧਨਪੁਰ ਦੀ ਧਰਤੀ, ਕਾਂਸੀ ਬਨਾਰਸ, ਜਿੱਥੇ ਮਹਾਰਾਜ ਜੀ ਇਮਲੀ ਦੇ ਬੂਟੇ ਹੇਠਾਂ ਬੈਠੇ ਹਨ। ਬੜੀ ਮੌਜ ਬਣੀ ਹੋਈ ਹੈ। ਮਹਾਰਾਜ ਨਾਲੇ ਜੋੜੇ ਗੰਢਦੇ ਹਨ। ਜਿਹੜਾ ਵੀ ਉਹਨਾਂ ਕੋਲ ਬਹਿ ਜਾਂਦਾ ਸੀ ਨਾ ਆ ਕੇ, ਐਸਾ ਬਾਣੀ ਦਾ ਬਾਣ ਮਾਰਦੇ ਸੀ, ਇੰਨਾ ਪਿਆਰ ਕਰਦੇ ਸੀ ਨਾ ਆਉਣ ਵਾਲੇ ਨਾਲ, ਇੰਨਾ ਮਿੱਠ ਬੋਲੜਾ ਸੁਭਾਅ ਸੀ, ਜਿਹੜਾ ਵੀ ਇੱਕ ਵਾਰੀ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਬਹਿ ਜਾਂਦਾ ਸੀ ਨਾ, ਉਹ ਟੁੱਟੇ ਹੋਏ ਉਸ ਬੰਦੇ ਨੂੰ, ਉਸ ਇਨਸਾਨ ਨੂੰ ਮਹਾਰਾਜ ਉਹ ਸੱਚੇ ਅਕਾਲ ਪੁਰਖ ਵਾਹਿਗੁਰੂ ਨਾਲ ਗੰਢ ਦਿੰਦੇ ਸੀ। ਉਹੀ ਕੋਈ ਜੋੜ ਸਕਦਾ ਜੇ ਆਪ ਜੁੜਿਆ ਹੋਵੇ, ਉਹੀ ਜਗਾ ਸਕਦਾ ਜੇ ਕੋਈ ਆਪ ਜਾਗਿਆ ਹੋਵੇ। ਜਿਹੜਾ ਆਪੇ ਨਹੀਂ ਜੁੜਿਆ, ਉਹ ਕਿਸੇ ਨੂੰ ਕੀ ਜੋੜੇਗਾ? ਇੱਕ ਬੀਬੀ ਮਹਾਂਪੁਰਖਾਂ ਕੋਲ ਗਈ, ਜਾ ਕੇ ਕਹਿਣ ਲੱਗੀ, ਬਾਬਾ ਜੀ, ਆ ਮੇਰਾ ਮੁੰਡਾ ਗੁੜ ਬੜਾ ਖਾਂਦਾ ਹੈ। ਤੇ ਸਾਧ ਸੰਗਤ ਜੀ, ਮਹਾਂਪੁਰਸ਼ੋ, ਇਹਨੂੰ ਹਟਾਓ, ਗੁੜ ਬੜਾ ਖਾਂਦਾ ਹੈ। ਮਹਾਂਪੁਰਖ ਕਹਿਣ ਲੱਗੇ, ਕਹਿੰਦੇ, ਬੀਬਾ, ਹਫ਼ਤੇ ਮਗਰੋਂ ਆ ਜਾਈਂ। ਉਹ ਬੀਬੀ ਸੋਚਦੀ ਹੈ, ਬਾਬਾ ਜੀ ਨੇ ਹਫ਼ਤੇ ਮਗਰੋਂ ਸ਼ਾਇਦ ਕੋਈ ਮੰਤਰ ਮਾਰਨਾ ਹੋਵੇ, ਸ਼ਾਇਦ ਕੋਈ ਦਵਾਈ ਦੇਣੀ ਹੋਵੇ। ਤੇ ਸਾਧ ਸੰਗਤ ਜੀ, ਸੁਣਿਓ ਧਿਆਨ ਦੇ ਨਾਲ। ਹਫ਼ਤੇ ਮਗਰੋਂ ਬੀਬੀ ਆਈ, ਆ ਕੇ ਕਹਿਣ ਲੱਗੀ, ਮਹਾਂਪੁਰਸ਼ੋ, ਆ ਮੇਰਾ ਮੁੰਡਾ ਗੁੜ ਬੜਾ ਖਾਂਦਾ, ਇਹਨੂੰ ਹਟਾਓ। ਮਹਾਂਪੁਰਸ਼ ਕਹਿਣ ਲੱਗੇ, ਕਹਿੰਦੇ, ਕਾਕਾ, ਗੁੜ ਨਾ ਖਾਇਆ ਕਰ। ਤੇ ਉਹ ਬੱਚਾ ਕਹਿੰਦਾ ਜੀ, ਸਤ ਵਚਨ। ਤੇ ਉਹ ਬੀਬੀ ਵੇਖਦੀ ਹੈ ਵੀ ਬਾਬਾ ਜੀ ਨੇ ਨਾ ਕੋਈ ਦਵਾਈ ਦਿੱਤੀ, ਨਾ ਕੋਈ ਮੰਤਰ ਮਾਰਿਆ। ਕਹਿੰਦੇ, ਬਾਬਾ ਜੀ, ਤੁਸੀਂ ਉਦਣ ਹੀ ਕਹਿ ਦਿੰਦੇ ਇੰਨੀ ਗੱਲ, ਜਿਹੜੀ ਅੱਜ ਕਹੀ ਉਦਣ ਕਹਿ ਦਿੰਦੇ। ਮਹਾਂਪੁਰਸ਼ ਕਹਿੰਦੇ, ਬੀਬਾ ਜੀ, ਉਦਣ ਮੈਂ ਆਪ ਗੁੜ ਖਾਂਦਾ ਸੀ। ਆਖੋ ਸਤਨਾਮ
ਵਾਹਿਗੁਰੂ।
ਪਹਿਲਾਂ ਮੈਂ ਗੁੜ ਛੱਡਿਆ ਖਾਣਾ, ਪਹਿਲਾਂ ਮੈਂ ਛੱਡਿਆ, ਫੇਰ ਤੇਰੇ ਮੁੰਡੇ ਨੂੰ ਕਿਹਾ ਵੀ ਗੁੜ ਨਾ ਖਾਈਂ। ਜਿਹੜੇ ਮਹਾਪੁਰਸ਼ ਹੁੰਦੇ ਆ ਨਾ, ਉਹ ਬਚਨ ਪੋਲਾ ਨਹੀਂ ਕਦੇ ਕਰਦੇ, ਕੋਈ ਮਿਥਿਆ ਬਚਨ ਨਹੀਂ ਕਰਦੇ। ਕਈ ਵਾਰੀ ਮਹਾਂਪੁਰਸ਼ ਬੋਲਦੇ ਨਹੀਂ, ਸਾਧ ਸੰਗਤ ਨਜ਼ਰ ਹੀ ਕੰਮ ਕਰ ਜਾਂਦੀ ਹੈ। ਆਖੋ ਸਤਨਾਮ
ਵਾਹਿਗੁਰੂ।
ਕਈ ਵਾਰੀ ਮਿਲਦੇ ਆ, ਬਾਬਾ ਜੀ ਰੱਖੋ ਸਿਰ ਤੇ ਹੱਥ, ਧੱਕੇ ਨਾਲ ਹੱਥ ਰਖਾਇਆ, ਕੀ ਰਖਾਇਆ? ਸਾਡੇ ਸਾਰਿਆਂ ਦੇ ਸਿਰ ਤੇ ਹੱਥ ਹੈ ਗੁਰੂ ਦਾ, ਸਾਰਿਆਂ ਦੇ ਸਿਰ ਤੇ ਹੱਥ ਹੈ ਸੱਚੇ ਪਾਤਸ਼ਾਹ ਦਾ। ਮੈਂ ਬੜੀ ਵਾਰੀ ਬੇਨਤੀ ਕਰਦਾ ਹੁੰਨਾ, ਇੱਕ ਦੇ ਬਣ ਜਾਓ, ਇੱਕ ਨੂੰ ਪਿਆਰ ਕਰੋ, ਚਾਹੇ ਗੁਰੂ ਨਾਨਕ ਨੂੰ ਕਰ ਲੋ, ਚਾਹੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਕਰ ਲੋ, ਚਾਹੇ ਬਾਬਾ ਕਬੀਰ ਸਾਹਿਬ ਨੂੰ ਕਰ ਲੋ, ਚਾਹੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਰ ਲੋ, ਚਾਹੇ ਆ ਦੀਨ ਦੁਨੀਆ ਦਾ ਮਾਲਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਹੈ, ਗਰੀਬ ਨਵਾਜ਼ ਜੀ ਨੂੰ ਕਰ ਲੋ। ਇੱਕ ਦੇ ਬਣਨਾ ਪੈਣਾ, ਇੱਕ ਤੇ ਟੇਕ ਰੱਖਣੀ ਪੈਣੀ ਹੈ। ਜਿਹੜੇ ਇੱਕ ਤੇ ਟੇਕ ਰੱਖਦੇ ਆ ਨਾ, ਇੱਕ ਤੇ ਭਰੋਸਾ ਰੱਖਦੇ ਆ, ਤੇ ਉਹਨਾਂ ਨੂੰ ਭਾਈ ਫਿਰ ਗੁਰੂ ਹੈ ਨਾ ਜਿਹੜਾ, ਉਹ ਹਰ ਥਾਂ ਇੱਜ਼ਤ ਰੱਖਦਾ ਆਪਣੇ ਸੇਵਕ ਦੀ, ਹਰ ਥਾਂ। ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਭਾਈ ਬਚਿੱਤਰ ਸਿੰਘ ਚੱਲਿਆ ਸੀ ਨਾ, ਕਹਿੰਦੇ ਪਹਾੜੀ ਰਾਜਿਆਂ ਨੇ ਹਾਥੀ ਭੇਜਿਆ ਸੀ, ਮਸਤ ਕਰਕੇ ਸ਼ਰਾਬ ਪਿਲਾ ਕੇ ਕਿਲੇ ਦਾ ਦਰਵਾਜ਼ਾ ਭੰਨਣਾ ਲੋਹਗੜ੍ਹ ਦਾ। ਕਹਿੰਦੇ ਮਹਾਰਾਜ 22 ਧਾਰ ਦੇ ਰਾਜਿਆਂ ਨੇ ਸ਼ਰਾਬ ਪਿਲਾ ਕੇ ਹਾਥੀ ਨੂੰ ਭੇਜ ਰਹੇ ਨੇ ਕਿ ਕਿਲੇ ਦਾ ਦਰਵਾਜ਼ਾ ਤੋੜਨਾ ਹੈ। ਸੱਚੇ ਪਾਤਸ਼ਾਹ ਕੀ ਕਰੀਏ? ਗਰੀਬ ਨਵਾਜ ਕਹਿੰਦੇ ਹਾਥੀ ਦਾ ਮੁਕਾਬਲਾ ਹਾਥੀ ਕਰੂਗਾ। ਸੱਚੇ ਪਾਤਸ਼ਾਹ ਆਪਣੇ ਵਾਲਾ ਹਾਥੀ ਕਿਹੜਾ ਹੈ? ਮਹਾਰਾਜ ਕਹਿੰਦੇ ਆ ਦੂਨੀ ਚੰਦ ਜਿਹੜਾ ਬੈਠਾ ਬਹੁਤ ਭਾਰਾ ਸੀ, ਸੇਵਾ ਨਹੀਂ ਸੀ ਕਰਦਾ, ਖਾਂਦਾ ਬਹੁਤ ਸੀ। ਜੇ ਖਾਣਾ ਤੇ ਸੇਵਾ ਵੀ ਕਰਨੀ ਹੈ। ਉਹ ਸੇਵਾ ਨਹੀਂ ਸੀ ਕਰਦਾ, ਖਾਂਦਾ ਸੀ, ਕਮਰੇ 'ਚ ਵੜ ਜਾਂਦਾ ਸੀ। ਤੇ ਕਈ ਵਾਰੀ ਸਿੰਘਾਂ ਨੂੰ ਕਹਿਣਾ ਮੇਰੇ ਨਾਲ ਘੁਲ ਕੇ ਵੇਖ ਲਓ।
ਤੇ ਅੱਜ ਮਹਾਰਾਜ ਕਹਿੰਦੇ ਸਾਡਾ ਦੁਨੀ ਚੰਦ ਹਾਥੀ ਨਾਲੋਂ ਘੱਟ ਹੈ ਕਿਤੇ? ਹਾਥੀ ਨਾਲ ਹਾਥੀ ਲੜੂਗਾ। ਉੱਥੇ ਤੇ ਕਹਿ ਦਿੱਤਾ ਜੀ ਸਤ ਵਚਨ। ਮਹਾਰਾਜ ਅੰਦਰ ਚਲੇ ਗਏ ਕਮਰੇ 'ਚ, ਰੂਮ 'ਚ। ਭਾਈ ਦਇਆ ਸਿੰਘ ਕੋਲ ਗਿਆ ਪਿੱਛੇ ਤੇ, ਤੰਬੂ ਵਿੱਚ ਜਾ ਕੇ ਕਹਿੰਦਾ, ਭਾਈ ਦਇਆ ਸਿੰਘ ਜੀ, ਤੁਸੀਂ ਮਹਾਰਾਜ ਨੂੰ ਬੇਨਤੀ ਕਰੋ, ਸਮਝਾਓ ਮਹਾਰਾਜ ਨੂੰ ਬਈ ਹਾਥੀ ਨਾਲ ਮੈਂ ਕਿਵੇਂ ਲੜ ਸਕਦਾ ਹਾਂ। ਭਾਈ ਦਇਆ ਸਿੰਘ ਕਹਿੰਦੇ, ਦੁਨੀ ਚੰਦ ਤੂੰ ਥੋੜ੍ਹਾ ਲੜਨਾ ਹੈ, ਤੂੰ ਤੇ ਜਰੀਆ ਹੈ, ਲੜਾਉਣ ਵਾਲਾ ਬਾਜਾਂ ਵਾਲਾ ਆਪੇ ਹੀ ਜਾਣੇ ਗੁਰੂ ਗੋਬਿੰਦ ਸਿੰਘ। ਤੇ ਉਸ ਵੇਲੇ ਪਿਆਰਿਓ ਕਈਆਂ ਕੋਲ ਗਿਆ, ਮੇਰੀ ਜਾਨ ਛਡਾਓ। ਕਹਿੰਦਾ ਮਹਾਰਾਜ ਨੂੰ ਕਹੋ ਹਾਥੀ ਨਾਲ ਕਿਵੇਂ ਲੜਿਆ ਜਾਵੇ। ਫਿਰ ਕਿਸੇ ਨੇ ਪੁੱਠੀ ਸਲਾਹ ਦੇ ਦਿੱਤੀ, ਵਿੱਚ ਹੀ ਹੁੰਦੇ ਆ ਪੁੱਠੀਆਂ ਸਲਾਹਾਂ ਵਾਲੇ। ਪੁੱਠੀ ਸਲਾਹ ਦੇ ਦਿੱਤੀ, ਕਹਿੰਦੇ ਦੁਨੀ ਚੰਦ ਜੇ ਬਚਣਾ ਤੇ ਕਿਲੇ ਦੀ ਜਿਹੜੀ ਕੰਧ ਬਣੀ ਹੈ ਨਾ, ਕੰਧ ਟੱਪ ਕੇ ਘਰ ਨੂੰ ਚੱਲ ਜਾ। ਰਾਤ ਹੋਈ, ਲੱਕ ਨੂੰ ਰੱਸਾ ਪਾਇਆ, ਕਿਲੇ ਦੀ ਕੰਧ ਤੋਂ ਥੱਲੇ ਜਿਵੇਂ ਹੀ ਲਮਕਿਆ ਨਾ, ਇੰਨਾ ਵੇਟ ਸੀ ਉਹਦਾ, ਇੰਨਾ ਭਾਰ ਸੀ, ਉਹ ਰੱਸਾ ਟੁੱਟਿਆ, ਥੱਲੇ ਡਿੱਗਿਆ, ਲੱਤ ਟੁੱਟ ਗਈ। ਲੱਤ ਟੁੱਟ ਗਈ ਨਾ ਜਦੋਂ, ਚੱਲ ਔਖਾ ਸੌਖਾ ਚਲਿਆ ਗਿਆ ਛੱਡ ਕੇ ਮਹਾਰਾਜ ਨੂੰ। ਸਵੇਰ ਹੋਈ, ਕਹਿੰਦੇ ਮਹਾਰਾਜ ਹਾਥੀ ਆ ਰਿਹਾ ਜਿਹਨੂੰ ਸ਼ਰਾਬ ਪਿਲਾਈ ਹੈ ਰਾਜਿਆਂ ਨੇ, ਪਹਾੜੀਆਂ ਨੇ। ਗੁਰੂ ਸਾਹਿਬ ਕਹਿੰਦੇ ਆਪਣੇ ਵਾਲਾ ਹਾਥੀ ਕਿੱਥੇ ਹੈ? ਦੁਨੀ ਚੰਦ। ਕਹਿੰਦੇ ਮਹਾਰਾਜ ਉਹ ਤੇ ਭੱਜ ਗਿਆ ਰਾਤ ਦਾ। ਸਤਿਗੁਰ ਜੀ ਕਹਿੰਦੇ ਸੰਸਾਰ ਤੋਂ ਜਾਣਾ ਤੇ ਹੈ, ਪਰ ਜੇ ਹੁਕਮ ਕਮਾ ਕੇ ਜਾਂਦਾ ਨਾ, ਉਹਦਾ ਜਾਣਾ ਸਫਲ ਹੋ ਜਾਣਾ। ਮਰਨਾ ਤੇ ਹੈ ਸਭਨਾ, ਮਰਨਾ ਆਇਆ ਵਿਛੋੜਾ ਸਭਨਾ, ਪੁੱਛੋ ਜਾਏ ਸਿਆਣਿਆ ਅੱਗੇ ਮਿਲਣ ਕੇ ਨਾ। ਮਰਨਾ ਸਾਰਿਆਂ ਨੇ, ਕਿਹੜਾ ਅਸੀਂ ਇੱਥੇ ਬੈਠੇ ਰਹਿਣਾ। ਕਿੱਥੇ ਗਏ ਸਾਡੇ ਵੱਡੇ ਬਜ਼ੁਰਗ?
ਪਿਛਲੇ ਸਾਲ ਕਈ ਇੱਥੇ ਬੈਠੇ ਸੀ, ਹੁਣ ਹੈ ਨਹੀਂ। ਅੱਗੇ ਤੋਂ ਪਤਾ ਨਹੀਂ ਭਾਈ ਕਿੰਨ ਚਲਿਆ ਜਾਣਾ ਸਾਡੇ ਵਿੱਚੋਂ, ਹੈ ਕੋਈ ਪਤਾ? ਇਹ ਤੇ ਅਕਾਲ ਪੁਰਖ ਜਾਣੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜਾਣਨ। ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੈ ਹੋਰ। ਤੇ ਗੁਰਮੁਖੋ, ਕਹਿੰਦੇ ਮਹਾਰਾਜ ਉਹ ਤੇ ਭੱਜ ਗਿਆ। ਸੱਚੇ ਪਾਤਸ਼ਾਹ ਕਹਿੰਦੇ ਅੱਛਾ, ਕਹਿੰਦੇ ਹੁਣ ਹਾਥੀ ਦਾ ਮੁਕਾਬਲਾ ਬੱਬਰ ਸ਼ੇਰ ਕਰੂਗਾ, ਹੈ ਕੋਈ ਤੁਹਾਡੇ ਚੋਂ? ਸੱਚੇ ਪਾਤਸ਼ਾਹ ਜੀ ਕਹਿੰਦੇ ਹੈ ਬਈ ਕੋਈ? ਫਿਰ ਉੱਠਿਆ ਛਾਲ ਮਾਰ ਕੇ ਕੌਣ? ਭਾਈ ਬਚਿੱਤਰ ਸਿੰਘ। ਆਖੋ ਸਤਨਾਮ
ਵਾਹਿਗੁਰੂ।
ਮੰਦਰਾ ਜਿਹਾ ਕੱਦ ਸੀ ਉਹਦਾ, ਮੰਦਰਾ ਜਿਹਾ ਕੱਦ, ਨੀਲਾ ਚੋਲਾ ਪਾਇਆ, ਪੀਲਾ ਕਮਰ ਕੱਸਾ ਲਾਇਆ, ਗਾਤਰੇ ਕਿਰਪਾਨ ਪਾਈ ਐ ਸ੍ਰੀ ਸਾਹਿਬ, ਦਮਾਲਾ ਸਜਾਇਆ, ਉੱਤੇ ਚੱਕਰ ਸਜਾਏ ਐ। ਛਾਲ ਮਾਰ ਕੇ ਖੜ ਗਿਆ, ਹੱਥ ਜੋੜ ਕੇ ਕਹਿੰਦਾ ਸੱਚੇ ਪਾਤਸ਼ਾਹ ਇਹ ਸੇਵਾ ਦਾਸ ਦੀ ਝੋਲੀ ਪਾਓ। ਨਾਲ ਦੇ ਚੋਲਾ ਖਿੱਚਦੇ ਆ, ਕਹਿੰਦੇ ਬਹਿ ਜਾ ਬਚਿੱਤਰ ਸਿੰਘ, ਆ ਹਾਥੀ ਦਾ ਮੁਕਾਬਲਾ ਕਰਨਾ ਕੋਈ ਖੇਡ ਨਹੀਂ। ਓਏ ਹਾਥੀ ਨਾਲ ਲੜਨ ਜਾਣਾ, ਕੋਈ ਤੈਨੂੰ ਅੱਗੇ ਸਰੋਪਾ ਨਹੀਂ ਪਾਣਾ ਮਹਾਰਾਜ ਨੇ। ਬਚਿੱਤਰ ਸਿੰਘ ਕਹਿਣ ਲੱਗਾ ਮੈਂ ਥੋੜਾ ਲੜਨਾ ਹੈ, ਮੈਂ ਕਿਆ ਜਾਣਾ, ਇਹ ਤੇ ਲੜਾਉਣ ਵਾਲੇ ਜਾਣਨ ਮੇਰੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ। ਆਖੋ ਸਤਨਾਮ
ਵਾਹਿਗੁਰੂ।
ਸੱਚੇ ਪਾਤਸ਼ਾਹ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ ਜਾ ਬਈ ਬਚਿੱਤਰ ਸਿੰਘ। ਭਾਈ ਬਚਿੱਤਰ ਸਿੰਘ ਨੇੜੇ ਹੋਇਆ। ਮਹਾਰਾਜ ਨੇ ਆਪਣਾ ਸ਼ਾਸਤਰ ਨਾਗਣੀ, ਅੱਜ ਵੀ ਤੁਸੀਂ ਕੇਸਗੜ੍ਹ ਜਾਓ, ਸ੍ਰੀ ਅਨੰਦਪੁਰ ਸਾਹਿਬ, ਤੰਬੂ ਸਾਹਿਬ ਦੇ ਵਿੱਚ ਅੱਜ ਵੀ ਨਾਗਣੀ ਪਈ ਹੈ, ਇਤਿਹਾਸਕ ਨਾਗਣੀ। ਉਹ ਨਾਗਣੀ ਭਾਈ ਬਚਿੱਤਰ ਸਿੰਘ ਨੂੰ ਮਹਾਰਾਜ ਨੇ ਬਖਸ਼ਿਸ਼ ਕੀਤੀ ਤੇ ਕੰਨ ਵਿੱਚ ਮਹਾਰਾਜ ਨੇ ਐ ਨਾਲੇ ਜੱਫੀ ਪਾਈ ਬਚਿੱਤਰ ਸਿੰਘ ਨੂੰ, ਐ ਕੋਲ ਕਰਕੇ ਕਹਿੰਦੇ ਬਚਿੱਤਰ ਸਿੰਘ ਗੱਲ ਸੁਣ ਧਿਆਨ ਨਾਲ। ਕਹਿੰਦੇ ਗੱਲ ਸੁਣ ਬਚਿੱਤਰ ਸਿੰਘ ਪੁੱਤਰਾ, ਹਾਥੀ ਨੇ ਆਉਣਾ, ਤੂੰ ਜਿਹੜੀ ਨਾਗਣੀ ਤੈਨੂੰ ਅਸੀਂ ਦਿੱਤੀ ਹੈ ਨਾ, ਸਾਰਾ ਹਾਥੀ ਮੜ੍ਹਿਆ ਹੋਊਗਾ ਲੋਹੇ ਦੇ ਵਿੱਚ, ਮੱਥੇ ਤੇ ਤਵੇ ਲੱਗੇ ਹੋਣਗੇ, ਸਾਰਾ ਲੋਹੇ 'ਚ ਸੰਜੋਇਆ ਹੋਏਗਾ। ਮਹਾਰਾਜ ਕਹਿੰਦੇ ਇੱਕ ਅੱਖ ਨੰਗੀ ਹੋਣੀ ਹਾਥੀ ਦੀ, ਇੱਕ। ਉਹ ਕਿਹੜੀ ਚੀਜ਼? ਉਹ ਹੈ ਅੱਖ। ਮਹਾਰਾਜ ਕਹਿੰਦੇ ਬਚਿੱਤਰ ਸਿੰਘ, ਜਿਹੜੀ ਨਾਗਣੀ ਹੈ ਤੂੰ ਹਾਥੀ ਦੇ ਅੱਖ ਵਿੱਚ ਮਾਰਨੀ ਹੈ। ਸਤਿਗੁਰ ਜੀ ਨਾਲ ਕਹਿੰਦੇ ਕਾਰਜ ਵੱਡਾ ਹੈ, ਕੰਮ ਵੱਡਾ ਹੈ। ਬਚਿੱਤਰ ਸਿੰਘ ਕਹਿੰਦਾ ਜੇ ਕੰਮ ਵੱਡਾ ਹੈ ਤੇ ਮਹਾਰਾਜ ਥਾਪੜਾ ਵੀ ਵੱਡਾ ਦੇ ਦਿਓ। ਆਖੋ ਸਤਨਾਮ।
ਵਾਹਿਗੁਰੂ।
ਮੈਂ ਕੀ ਕਰਨ ਜੋਗਾ ਸੱਚੇ ਪਾਤਸ਼ਾਹ, ਤੁਸੀਂ ਕਿਰਪਾ ਕਰੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਾਣ ਲੱਗਿਆਂ ਬਚਿੱਤਰ ਸਿੰਘ ਨੂੰ ਥਾਪੜਾ ਦੇਤਾ, ਸੋਝੀ ਦੇਤੀ। ਨਦਰ ਦੇ ਨਾਲ ਨਦਰ, ਗੁਰੂ ਦੀ ਨਦਰ ਵੇਖੋ, ਬੰਦਿਓਂ ਕਰੇ ਖੁਦਾ, ਨਦਰ ਗੁਰੂ ਨਾਨਕ ਦੀ, ਆਪਣਾ ਲਏ ਬਣਾ, ਨਦਰ ਗੁਰੂ ਨਾਨਕ ਦੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜਾ ਬਚਿੱਤਰ ਸਿੰਘਾ। ਭਾਈ ਬਚਿੱਤਰ ਸਿੰਘ ਨੇ ਜੈਕਾਰਾ ਗਜਾਇਆ, ਘੋੜੇ ਤੇ ਸਵਾਰ ਹੋ ਕੇ ਤੇਜ਼ ਘੋੜਾ ਦੜਾਇਆ, ਐ ਗੇੜੇ ਘੁਮਾਏ, ਘੋੜੇ ਤੇ ਚੜ੍ਹ ਕੇ ਗੇੜੇ ਦਿੱਤੇ। ਕਿਲੇ ਦਾ ਦਰਵਾਜ਼ਾ ਖੁੱਲ੍ਹਿਆ, ਅੱਗੋਂ ਹਾਥੀ ਸ਼ਰਾਬ ਦਾ ਰੱਜਿਆ ਹੋਇਆ ਕਿਲੇ ਵੱਲ ਨੂੰ ਵਧ ਰਿਹਾ ਹੈ। ਭਾਈ ਬਚਿੱਤਰ ਸਿੰਘ ਘੋੜੇ ਤੇ ਚੜ੍ਹ ਕੇ ਜਾ ਰਿਹਾ ਤੇਜ਼। ਜਿਉਂ ਹੀ ਹਾਥੀ ਕੋਲ ਆਇਆ ਨਾ, ਨੇੜੇ ਆਇਆ, ਭਾਈ ਬਚਿੱਤਰ ਸਿੰਘ ਨੇ ਇੱਕ ਹੱਥ ਨਾਲ ਦੋਏ ਲਗਾਮਾਂ ਹੱਥ ਨਾਲ ਖਿੱਚ ਦਿੱਤੀਆਂ ਤੇ ਘੋੜੇ ਨੇ ਅਗਲੇ ਪੌੜ ਉੱਪਰ ਨੂੰ ਚੁੱਕ ਲਏ। ਭਾਈ ਬਚਿੱਤਰ ਸਿੰਘ ਨੇ ਰਕਾਬਾਂ ਦੇ ਵਿੱਚ ਜਿਹੜੇ ਪੈਰ ਰੱਖੇ ਸੀ ਨਾ, ਆਪਣੀ ਸੀਟ ਤੋਂ ਖੜ੍ਹਾ ਹੋ ਗਿਆ ਤੇ ਘੋੜੇ ਨੂੰ ਅਗਲੇ ਪੌੜ ਚੁਕਾ ਕੇ ਭਾਈ ਬਚਿੱਤਰ ਸਿੰਘ ਨੇ, ਗੁਰਮੁਖੋ, ਬੜੀ ਪੂਰੇ ਜ਼ੋਰ ਦੇ ਨਾਲ ਉਹ ਨਾਗਣੀ ਹੈ ਜਿਹੜੀ ਹਾਥੀ ਦੀ ਅੱਖ ਵਿੱਚ ਮਾਰੀ। ਜਿੱਦਾਂ ਹੀ ਅੱਖ 'ਚ ਨਾਗਣੀ ਵੱਜੀ, ਖੂਨ ਨਿਕਲਿਆ ਤੇ ਹਾਥੀ ਚੀਕਾਂ ਮਾਰਨ ਲੱਗ ਪਿਆ ਤੇ ਉਹਨੇ ਆਪਣਾ ਮੂੰਹ ਪਿੱਛੇ ਨੂੰ ਮੋੜ ਲਿਆ। ਭਾਈ ਬਚਿੱਤਰ ਸਿੰਘ ਨੇ ਆਪਣਾ ਆਪਾ ਸੰਭਾਲਿਆ ਤੇ ਘੋੜੇ ਦੇ ਪੌੜ ਜ਼ਮੀਨ ਤੇ ਰਖਾਏ। ਫਿਰ ਬੈਕ ਆ ਗਿਆ ਜੈਕਾਰੇ ਲਾਉਂਦਾ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਆ ਕੇ, ਨਾਲੇ ਨਾਗਣੀ ਫੜਾ ਦਿੱਤੀ ਤੇ ਨਾਲੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਮੱਥਾ ਟੇਕਿਆ, ਜੈਕਾਰਾ ਲਾ ਕੇ ਮੱਥਾ ਟੇਕਿਆ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਮੁਹਿੰਮ ਫਤਿਹ ਹੋ ਗਈ। ਸੱਚੇ ਪਾਤਸ਼ਾਹ ਜੀ ਬੜੇ ਖੁਸ਼ ਹੋਏ, ਗਲਵੱਕੜੀ ਪਾਈ। ਗੁਰੂ ਚਾਹੇ ਤੇ ਪਿੰਗਲੇ ਨੂੰ ਪਰਬਤਾਂ ਤੇ ਚੜ੍ਹਾ ਦੇਵੇ। ਗੁਰੂ ਚਾਹੇ ਮੇਰੇ ਵਰਗੇ ਮੂਰਖ ਨੂੰ ਮਹਾਰਾਜ ਵਿਦਵਾਨ ਬਣਾ ਦੇਵੇ। ਗੁਰੂ ਚਾਹੇ ਭਿਖਾਰੀ ਨੂੰ ਰਾਜਾ ਬਣਾ ਦੇਵੇ। ਤੇ ਗੁਰਮੁਖੋ, ਇਹ ਗੁਰੂ ਦੀ ਨਜ਼ਰ ਹੈ। ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਵੇਲੇ ਕਾਲੇ ਖਾਂ।